ਉਹਦੇ ਤੇ ਆਲਰੇਡੀ 21 ਪਰਚੇ ਸੀਗੇ 307 ਦੇ ਵੀ 379 20 ਦੇ ਵੀ ਪਰਚੇ ਸੀ ਨਾਲ ਐਨਡੀਪੀਐ ਫੈਕਟਰੀ ਪਰਚੇ ਵੀ ਫਾਣੀ ਦੀ ਪੁਲਿਸ ਉਹਨੂੰ ਰੈਸਟ ਕਰਨ ਗਈ ਸੀ ਅੰਡਰ ਦ ਡਾਇਰੈਕਸ਼ਨਸ ਆਫ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦਾ ਕੁਝ ਸਿੰਪਲ ਅਸਰ ਤੇ ਜਦੋਂ ਰੈਸਟ ਕਰਨ ਗਈ ਤੇ ਉਹ ਕਾਲੂ ਖੱਜੇ ਆਪਨੇ ਉਤੋਂ ਤੇ ਸਾਡੀ ਟੀਮ ਨੇ ਉਹਨੂੰ ਰੈਸਟ ਕਰ ਲਿਆ ਤੇ ਜਦੋਂ ਉਹਨੂੰ ਰੈਸਟ ਕੀਤਾ ਉਹਦੀ ਸਰਚ ਵਿੱਚੋਂ ਜਮਾਤਲਾਸੀ ਵਿੱਚੋਂ ਉਹ ਉਤੋਂ ਹੀਰੋਇਨ ਵੀ ਮਿਲੀ 265 ਗ੍ਰਾਮ ਤੇ ਇਹ ਬੇਸਿਕਲੀ ਆਪਣਾ ਗਵਾਲ ਮੰਡੀ ਏਰੀਆ ਦੇ ਵਿੱਚ ਜ਼ਿਆਦਾ ਆਪਰੇਟ ਕਰਦਾ ਸੀ ਤੇ ਸਾਰਿਆਂ ਨੂੰ ਉੱਥੇ ਹੀ ਇਹ ਸਪਲਾਈ ਕਰਦਾ ਸੀ ਤੇ ਇਹਨੂੰ ਆਪਣਾ ਫੜਕੇ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਪੁਲਿਸ ਕਮਿਸ਼ਨਰ ਟੈਂਪਰੇਚਰ ਵਿੱਚ ਪੀਐਸ ਕੈਂਟ ਉਹਨਾਂ ਨੇ ਦੋ ਮੁਕਦਮੇ ਟਰੇਸ ਕੀਤੇ ਹੈ ਐਫ ਆਈ ਆਰ ਨੰਬਰ 164/24 ਤੇ ਐਫ ਆਈ ਆਰ ਨੰਬਰ 157/24 ਜਿਹੜਾ ਐਫ ਆਈ ਆਰ ਨੰਬਰ 164/24 ਹੈ ਉਹਦੇ ਚ ਅਕਿਊਜ਼ਡ ਹੈਗਾ ਸਾਹਿਲ ਅਲੈਸ ਕਾਲੂ ਉਹਦੇ ਤੇ ਆਲਰੇਡੀ 21 ਪਰਚੇ ਸੀਗੇ 307 ਦੇ ਵੀ 379B ਦੇ ਵੀ ਪਰਚੇ ਸੀ ਨਾਲ ਐਨ ਡੀ ਪੀ ਐਸ ਐਕਟਿਵ ਪਰਚੇ ਸੀ ਉਤੇ ਇੱਕ ਪਰਚਾ ਸੀਗਾ 452 ਤੇ 423 ਦਾ ਤੇ ਥਾਣੇ ਦੀ ਪੁਲਿਸ ਉਹਨੂੰ ਅਰੈਸਟ ਕਰਨ ਗਈ ਸੀ ਅੰਡਰ ਦਾ ਡਾਇਰੈਕਸ਼ਨਸ ਆਫ ਕਮਿਸ਼ਨਰ ਪੁਲਿਸ ਅਮਰਸਿਸ ਦਾਕੁਰ ਪ੍ਰੀ ਸਿੰਪੂਲਰ ਸਰ ਤੇ ਜਦੋਂ ਅਰੈਸਟ ਕਰਨ ਗਈ ਤੇ ਉਹ ਕਾਲੂ ਭੱਜਿਆ ਆਪਣੇ ਉਥੋਂ ਤੇ ਸਾਡੀ ਟੀਮ ਨੇ ਉਹਨੂੰ ਅਰੈਸਟ ਕਰ ਲਿਆ ਤੇ ਜਦੋਂ ਉਹਨੂੰ ਅਰੈਸਟ ਕੀਤਾ ਉਹਦੀ ਸਰਚ ਵਿੱਚੋਂ ਜਮਤਲਾਸ਼ੀ ਵਿੱਚੋਂ ਉਹ ਉਤੋਂ ਹੀਰੋਇਨ ਵੀ ਮਿਲੀ 265 ਗ੍ਰਾਮ ਹੀਰੋਇਨ ਮਿਲੀ ਤੇ ਜਿਹੜੇ 452 ਤੇ 23 ਦੇ ਪਰਚੇ ਵਿੱਚ ਅਰੈਸਟ ਤਾਂ ਸੀ ਪਾਈ ਹੈ ਨਾਲ ਜਿਹੜਾ ਆਹ ਵਾਲਾ ਹੈਗਾ ਇੱਕ ਨਵਾਂ ਪਰਚਾ ਵੀ ਉੱਤੇ ਦਰਜ ਰਿਸਟਰ ਹੋਇਆ ਤੇ ਇਹ ਬੇਸਿਕਲੀ ਆਪਣਾ ਗਵਾਲ ਮੰਡੀ ਏਰੀਆ ਦੇ ਵਿੱਚ ਜ਼ਿਆਦਾ ਆਪਰੇਟ ਕਰਦਾ ਸੀ ਤੇ ਸਾਰਿਆਂ ਨੂੰ ਉੱਥੇ ਹੀ ਇਹ ਸਪਲਾਈ ਕਰਦਾ ਸੀ ਤੇ ਇਹਨੂੰ ਆਪਣਾ ਫੜਕੇ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਸਰ ਇਹ ਉਹ ਵੀ ਮਾਮਲਾ ਜਿਹਦੇ ਵਿੱਚ ਇੱਕ ਪੁਲਿਸ ਅਫਸਰ ਵੀ ਇਨਵੋਲਵਡ ਹੋਇਆ ਸੀ ਉਹ ਹੀ ਹੈ ਤੀ ਜਿਹਦੇ ਉਹਨੂੰ ਫੜਦੇ ਫੜਦੇ ਜਿਹੜਾ ਹਾਂਜੀ ਬਿਲਕੁਲ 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 ਠੀਕ ਹੈ ਉਹ ਇਹਦੇ ਤੇ ਗੋਰੇ ਨੂੰ ਮੰਮਦੇ ਬੱਚੇ ਪਹਿਲਾਂ ਇਹਦੇ ਤੇ 21 21 ਮੁਕਦਮੇ ਹੋਰ ਦਰਜ ਹੈਗੇ ਜੀ 21 ਮਾਮਲੇ ਜਿਹੜੇ ਦਰਜ ਨੇ ਉਹਦੇ ਵਿੱਚੋਂ ਮੌਲਜੋਗ ਦਾਲਤੋ ਲੋ ਕੋਈ ਸਜ਼ਾ ਜਾਬਦਾ ਹੋਈ ਨਹੀਂ ਉਹ ਹਾਲੇ ਸੇ ਰਿਕਾਰਡ ਚੈੱਕ ਕਰਾ ਰਹੇ ਹਾਂ ਬਾਕੀ ਕਈ ਮੁਕਦਮੇ ਚ ਆਨ ਬੀਲ ਵੀ ਹੈ ਜੀ ਸਰ ਮੈਂ ਨੇ ਡਰੱਗਸ ਦਾ ਹੀ ਨਾ ਕੰਮ ਸੀ ਨਹੀਂ ਮੈਂ ਡਰੱਗਸ ਦਾ ਵੀ ਆਪਣਾ ਸਨੇਚਿੰਗ ਦਾ ਵੀ ਚੋਰੀ ਦਾ ਵੀ ਤੇ ਸਨੇਚਿੰਗ ਚੋਰੀ ਤੇ ਡਰੱਗਸ ਦਾ ਮੇਨ ਇਹਦਾ ਹੈਗਾ ਜੀ ਕਿਹੜੇ ਕਿਹੜੇ ਗਾਣਾ ਜਮਾ ਦੇ ਦਿੰਦੇ ਇਹ ਐ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦੀ ਬਕ ਫਾਮਲੀ ਚੇਤੇ ਦਰਜ ਕੀਤਾ ਮੁਕਦਮੇ ਦਰਜ ਨੇ ਸਰ ਟੋਟਲ ਕਿੰਨੇ ਗਾਣੇ ਇਹ ਹਲੇ ਕੱਲਾ ਹੀ ਸੀ ਗਦੀ ਸਾਹਿਲ ਲੈ ਸਕਾ ਲੋ ਹਾਂਜੀ ਹਾਂਜੀ ਪਰਿਵਾਰਿਕ ਬੈਕਗ੍ਰਾਉਂਡ ਦਾ ਕੁਝ ਪਰਿਵਾਰਿਕ ਜਿੱਤੇ ਇੱਕ ਹੀ ਮੁਕਦਮੇ ਦਰਜ ਨੇ ਨਟੋਰੀਅਸ ਬੰਦਾ ਹੀ ਹੈ ਜੀ ਇੱਕ ਜਿਹੜਾ ਦੂਸਰਾ ਮੁਕਦਮਾ ਹੈਗਾ 157/ 24 ਉਹਦੇ ਵਿੱਚ ਗੌਰਵ ਤੇ ਸੰਦੀਪ ਅਸੀਂ ਅ ਗ੍ਰਿਫਤਾਰ ਕੀਤੇ ਹੈ ਉਹਨਾਂ ਦੀ ਏਜ ਹੈਗੀ 20 ਤੋਂ 21 ਸਾਲ ਹੈਗੀ ਹੈ ਉਹਨਾਂ ਤੋਂ ਰਿਕਵਰੀ ਅਸੀਂ ਕੀਤੀ ਹੈ ਇੱਕ ਐਕਟਿਵਾ ਇੱਕ ਮੋਟਰਸਾਈਕਲ ਦੀ ਕੀਤੀ ਹੈ ਇੱਕ ਮੋਬਾਈਲ ਫੋਨ ਤੇ ਇੱਕ ਪਿਸਤਲ ਤੇ ਦੋ ਰਾਉਂਡ ਦੀ ਅਸੀਂ ਰਿਕਵਰੀ ਕੀਤੀ ਹੈ ਇਹ ਛਾਟਾ ਬਾਈਪਾਸ ਦੇ ਰਹਿਣ ਵਾਲੇ ਹੈ ਤੇ ਇਹਨਾਂ ਤੇ ਵੀ ਆਪਣਾ ਵਕਫ-ਵਕ ਮੁਕਦਮੇ ਦਰਜ ਹੈਗੇ ਹੈ 307 ਦੇ ਵੀ ਹੈਗੇ ਤੇ 379 ਬੀ ਦੇ ਵੀ ਇਗੇ ਤੇ ਬੇਸਿਕਲੀ ਨਸ਼ੇੜੀ ਹੈਗੇ ਆ ਇਹਨਾਂ ਦਾ ਜੋ ਸੰ ਪ੍ਰੀਲੀਮਨਰੀ ਇਨਕੁਆਰੀ ਤੋਂ ਪਤਾ ਚੱਲੇ ਇਹਨਾਂ ਦਾ ਇੱਕ ਹੋਰ ਸਾਥੀ ਹੈ ਉਹ ਵੀ ਗ੍ਰਿਫਤਾਰ ਕਰਨ ਹਾਲੇ ਬਾਕੀ ਹੈ ਤੇ ਅਸੀਂ ਟੀਮਸ ਬਣਾ ਕੇ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰਾਂਗੇ ਇਹਨਾਂ ਦੀ ਉਮਰ ਕਿੰਨੀ ਹੈ ਬਰੇ ਜੀ ਇਹਨਾਂ ਦੀ ਉਮਰ 21 ਸਾਲ ਹੈ ਜੀ ਇਨਸ਼ਾਅੱਲਾ ਹਾਂ ਜੀ ਸਰ ਇਹ ਪੜ੍ਹੇ ਲਿਖਿਆ ਕਿੰਨਾ ਪੜ੍ਹਦੇ ਨੇ ਨਹੀਂ ਇਹ ਕੋਈ 10ਵੀਂ ਪਾਸ ਹੈ ਕੋਈ 8ਵੀਂ ਪਾਸ ਹੈ ਜੀ ਮੈਂ ਰਿਵਿਊ ਕਰਦੇ ਸੀ ਕਿ ਬੇਸਿਕਲੀ ਜਿੰਨਾ ਤੇ ਇੰਨੇ ਮੁਕਦਮੇ ਦਰਜ ਨੇ ਜ਼ਿਆਦਾਤਰ 스내ਚਿੰਗ ਤੇ ਨੋਟੋਰੀਅਸ ਐਕਟੀਵਿਟੀਜ਼ ਦੇ ਚੀਜ਼ ਨੇ ਉਹ ਵਾਲਵਰ ਵੀਜ਼ਾ ਦੱਸਿਆ ਮੈਂ ਕੋਈ ਆਰਾਮਦ ਹੋਇਆ ਉਹਦੇ ਨਾਲ ਜਿਹਨਾਂ ਨੇ ਕੋਈ ਗੱਲਬਾਤ ਕੀਤੀ ਉਹ ਹਾਲੇ ਅਸੀਂ ਐਕਸਪਲੋਰ ਕਰ ਰਹੇ ਹਾਂ ਹਾਲੇ ਅਸੀਂ ਹਾਲੇ ਸਾਡੇ ਨੋਟਿਸ ਵਿੱਚ ਨਹੀਂ ਆਇਆ ਇਹ ਤਾਂ ਦੇਸੀ ਆ ਜਾਂ ਕਿਸੇ ਇਸਟਰੀਕ ਕੰਟਰੀ ਮੇਡ ਹੈ ਜੀ ਕੰਟਰੀ ਮੇਡ ਹੈ ਦੇਖੇ